ਸਤਿ ਸ਼੍ਰੀ ਅਕਾਲ ਜੀ। ਫੇਸਬੁੱਕ ਪੇਜ ਅਮਨਦੀਪ ਸਿੰਘ ਪੰਜਾਬ ਅਤੇ YouTube channel Punjab safarnama ਦੇਖ ਰਹੇ ਸਾਰੇ ਸਰੋਤਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੁਹਾਡਾ ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ। ਇਹ ਜੋ ਵੀਡੀਓ ਤੁਹਾਡੇ ਵਾਸਤੇ ਮੈਂ ਲੈ ਕੇ ਆਇਆ ਅੱਜ, ਅੱਜ ਕੱਲ੍ਹ ਤੁਹਾਨੂੰ ਪਤਾ ਕਿ ਸਾਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਹੀ ਰੌਲਾ ਪਿਆ ਹੋਇਆ ਹੈਗਾ ਕਿ ਪਾਣੀ ਬਚਾਓ, ਪਾਣੀ ਦੀ ਬਚਤ ਕਰੋ, ਪਾਣੀ ਘੱਟ ਤੋਂ ਘੱਟ ਡੋਲ੍ਹੋ। ਇਹ ਮੇਰੀ ਜੋ ਵੀਡੀਓ ਹੈ, ਇਹ ਵੀ ਪਾਣੀ ਦੇ ਬਚਤ ਦੇ ਸੰਬੰਧ ਦੇ ਵਿੱਚ ਬਣਾਈ ਗਈ ਹੈ। ਇਹਦੇ ਵਿੱਚ ਕੀ ਉਪਰਾਲਾ ਕੀਤਾ ਗਿਆ, ਇਹ ਤੁਹਾਡੇ ਤੇ ਨਿਰਭਰ ਕਰਦਾ ਕਿ ਤੁਸੀਂ ਪਾਣੀ ਹਰ ਰੋਜ਼ ਕਿੰਨਾ ਬਚਾਉਣਾ ਚਾਹੁੰਦੇ ਹੋ। ਇੰਨਾ ਬਚਾਉਣਾ ਚਾਹੁੰਦੇ ਹੋ, ਇੰਨਾ ਬਚਾਉਣਾ ਚਾਹੁੰਦੇ ਹੋ ਜਾਂ ਇੰਨਾ ਬਚਾਉਣਾ ਚਾਹੁੰਦੇ ਹੋ, ਇਹ ਤੁਹਾਡੇ ਤੇ ਨਿਰਭਰ ਕਰਦਾ ਹੈਗਾ। ਬਾਕੀ ਦਾ ਤੁਹਾਨੂੰ ਮੈਂ ਦਿਖਾਉਣਾ ਹੈਗਾ ਪ੍ਰੈਕਟੀਕਲ ਕਰਕੇ ਕਿ ਤੁਸੀਂ ਪਾਣੀ ਨੂੰ ਕਿਸ ਤਰ੍ਹਾਂ ਬਚਾ ਸਕਦੇ ਹੋ। ਹਾਂਜੀ ਦੋਸਤੋ, ਤੁਹਾਨੂੰ ਮੈਂ ਹੁਣ ਪ੍ਰੈਕਟੀਕਲ ਕਰਕੇ ਦਿਖਾਉਣ ਲੱਗਿਆ ਵੀ ਜਿਹੜਾ ਆਪਣੀ ਮੰਨ ਕੇ ਚਲੋ ਵੀ ਮੈਂ ਹੁਣ 1 ਲੀਟਰ ਪਾਣੀ ਬਚਾਉਣਾ ਚਾਹੁੰਦਾ ਪਰ ਡੇ, ਕਿਉਂਕਿ ਸਾਡੇ ਦੋ ਤਿੰਨ ਟਾਇਲਟ ਸੀਟਾਂ ਲੱਗੀਆਂ ਹੋਈਆਂ ਨੇ, ਹਰੇਕ ਟੈਂਕੀ ਦੇ ਵਿੱਚ ਜਿਹੜਾ ਫਲੱਸ਼ ਟੈਂਕ ਲੱਗਿਆ ਹੁੰਦਾ, ਇਹ ਬੋਤਲ ਨੂੰ ਆਪਾਂ ਭਰ ਕੇ ਕੀ ਕਰਨਾ, ਇਹਦੇ ਵਿੱਚ ਰੱਖ ਦੇਣਾ। ਲਓ ਜੀ, ਉਸ ਤੋਂ ਬਾਅਦ ਕੀ ਹੋਣਾ, ਤੁਸੀਂ ਮੰਨ ਕੇ ਚਲੋ ਵੀ ਪਾਣੀ ਇਹਦੇ ਵਿੱਚ ਹਮੇਸ਼ਾ ਹੀ ਯਾਨੀ ਕਿ ਤਕਰੀਬਨ ਮੰਨ ਕੇ ਚਲੋ 1 ਲੀਟਰ ਪਾਣੀ ਇਹਦੇ ਵਿੱਚ ਸਟੋਰ ਰਹੂਗਾ। ਉਹਦੇ ਨਾਲ ਕੀ ਹੋਊਗਾ, 1 ਲੀਟਰ ਪਾਣੀ ਟੈਂਕੀ ਦੇ ਵਿੱਚੋਂ ਵੀ ਇਹਦੇ ਵਿੱਚ ਘੱਟ ਆਊਗਾ ਤੇ 1 ਲੀਟਰ ਪਾਣੀ ਡਰੇਨ ਵੀ ਘੱਟ ਹੋਊਗਾ। ਤੁਸੀਂ 2 ਲੀਟਰ ਦੀ ਬੋਤਲ ਵੀ ਰੱਖ ਸਕਦੇ ਹੋਗੇ, ਉਹ ਤੁਹਾਡੇ ਸਮਰੱਥਾ ਦੇ ਅਨੁਸਾਰ ਜੀ ਤੁਸੀਂ ਜਿੰਨਾ ਪਾਣੀ ਬਚਾਉਣਾ ਚਾਹੁੰਦੇ ਹੋ। ਮੰਨ ਕੇ ਚਲੋ ਵੀ ਕਿਸੇ ਘਰ ਦੇ ਵਿੱਚ ਦੋ ਟਾਇਲਟ ਸੀਟਾਂ ਲੱਗੀਆਂ ਨੇ, ਤਾਂ ਉਹ ਦੋ ਫਲੱਸ਼ ਟੈਂਕ ਦੇ ਵਿੱਚ 2 ਲੀਟਰ ਦੀ ਬੋਤਲ ਇੱਕ ਜਗ੍ਹਾ ਰੱਖੂਗਾ ਤਾਂ ਇੱਕੋ ਥਾਵੇਂ 2 ਲੀਟਰ ਪਾਣੀ ਬਚਾ ਸਕਦਾ। ਜੇ ਦੋ ਫਲੱਸ਼ ਟੈਂਕਾਂ ਦੇ ਵਿੱਚ 2-2 ਲੀਟਰ ਦੀਆਂ ਬੋਤਲ ਰੱਖੂ ਤਾਂ 4 ਲੀਟਰ ਪਾਣੀ ਹਰੇਕ ਵਾਰ ਬਚਾ ਸਕਦਾ। ਯਾਨੀ ਕਿ ਮੰਨ ਕੇ ਚਲੋ ਵੀ ਜਿੰਨਾ ਪਾਣੀ ਡਰੇਨ ਘੱਟ ਹੋਊਗਾ, ਟੈਂਕੀ ਦੇ ਵਿੱਚੋਂ ਖਪਤ ਘੱਟ ਹੋਊਗੀ, ਟੈਂਕੀ ਖਾਲੀ ਲੇਟ ਹੋਊਗੀ ਤੇ ਨਾਲ ਦੀ ਨਾਲ ਬਿਜਲੀ ਦੀ ਸੇਵਿੰਗ ਵੀ ਇਹਦੇ ਵਿੱਚ ਕੀ ਹੈ, ਮੋਟਰ ਚਲਾਉਣ ਦੀ ਵਾਰ-ਵਾਰ ਆਪਾਂ ਨੂੰ ਜ਼ਰੂਰਤ ਨਹੀਂ ਪਊਗੀ। ਹੁਣ ਤੁਸੀਂ ਪ੍ਰੈਕਟੀਕਲ ਤੁਸੀਂ ਦੇਖ ਹੀ ਚੁੱਕੇ ਹੋਵੋਗੇ ਕਿ ਮੈਂ ਕਿਸ ਤਰ੍ਹਾਂ ਫਲੱਸ਼ ਟੈਂਕ ਦੇ ਵਿੱਚ 1 ਲੀਟਰ ਦੀ ਬੋਤਲ ਪਾਣੀ ਦੀ ਭਰ ਕੇ ਰੱਖ ਦਿੱਤੀ ਹੈ। ਤੁਸੀਂ ਹੋਰ ਵੀ ਕਰ ਸਕਦੇ ਹੋ, ਜਿਨ੍ਹਾਂ ਘਰਾਂ ਦੇ ਵਿੱਚ ਮੰਨ ਕੇ ਚਲੋ ਵੀ ਆਰਓ ਸਿਸਟਮ ਲੱਗਿਆ ਹੋਇਆ, ਉਹ ਤਾਂ ਕਾਫੀ ਲੋਕ ਤਾਂ ਦੇਖੋ ਉਹਦੀ ਸਹੀ ਮਾਤਰਾ ਦੇ ਵਿੱਚ ਵਰਤੋਂ ਕਰਦੇ ਵੀ ਨੇ। ਤੁਸੀਂ ਉਹ ਪਾਣੀ ਨੂੰ ਭਾਂਡੇ ਧੋਣ ਲਈ ਵਰਤ ਸਕਦੇ ਹੋਗੇ, ਉਹ ਪਾਣੀ ਬੂਟਿਆਂ ਨੂੰ ਪਾਉਣ ਵਾਸਤੇ ਵਰਤ ਸਕਦੇ ਹੋ, ਕੱਪੜੇ ਧੋਣ ਲਈ ਪਾਣੀ ਵਰਤਿਆ ਜਾ ਸਕਦਾ ਹੈ। ਇਸੇ ਲਈ ਜਿਨ੍ਹਾਂ ਘਰਾਂ ਦੇ ਵਿੱਚ ਏਅਰ ਕੰਡੀਸ਼ਨਰ ਲੱਗੇ ਹੋਏ ਨੇ, ਏਸੀ, ਉਸ ਪਾਣੀ ਨੂੰ ਵੀ ਆਪਾਂ ਇਸੇ ਤਰੀਕੇ ਵਰਤ ਸਕਦੇ ਹਾਂ। ਭਾਂਡਿਆਂ ਦੀ ਧੁਲਾਈ ਵੀ ਕਰ ਸਕਦੇ ਹਾਂ ਉਹਦੇ ਨਾਲ, ਕੱਪੜਿਆਂ ਦੀ ਧੁਲਾਈ ਵੀ ਹੋ ਸਕਦੀ ਹੈ, ਜਾਂ ਬੂਟਿਆਂ ਦੇ ਵਿੱਚ ਵੀ ਪਾਣੀ ਪਾ ਸਕਦੇ ਹਾਂ। ਆਪਾਂ ਸਿੰਚਾਈ ਖਾਤਰ ਯਾਨੀ ਕਿ ਪਾਣੀ ਨੂੰ ਇਸ ਨੂੰ ਵਰਤ ਸਕਦੇ ਹਾਂ। ਸੋ ਇੰਨੀ ਕੁ ਮੇਰੀ ਤੁਹਾਨੂੰ ਬੇਨਤੀ ਸੀਗੀ, ਇਹ ਪ੍ਰਵਾਨ ਕਰ ਲੈਣੀ, ਕਿਉਂਕਿ ਮੈਂ ਨਹੀਂ ਕਹਿੰਦਾ ਵੀ ਪਾਣੀ ਘਟ ਗਿਆ ਜਾਂ ਜੋ ਵੀ ਆ ਪਾਣੀ, ਕਿਉਂਕਿ 75% ਧਰਤੀ ਦੇ ਉੱਤੇ ਪਾਣੀ ਹੈ। ਪਰ ਸੰਕਟ ਕੀ ਆਉਂਦਾ, ਧਰਤੀ ਦੇ ਉੱਤੇ ਪੀਣ ਵਾਲਾ ਪਾਣੀ ਬਹੁਤ ਘੱਟ ਆ, ਕਿਉਂਕਿ ਸਮੁੰਦਰ ਦਾ ਪਾਣੀ ਆ, ਉਹਨੂੰ ਆਪਾਂ ਯਾਨੀ ਕਿ ਪੀ ਨਹੀਂ ਸਕਦੇ ਡਾਇਰੈਕਟ। ਉਹ ਪਾਣੀ ਖਾਰਾ ਹੁੰਦਾ ਹੈਗਾ, ਤੁਹਾਨੂੰ ਪਤਾ ਹੈਗਾ। ਪਾਣੀ ਬਹੁਤ ਆ ਧਰਤੀ ਦੇ ਉੱਤੇ, ਇਹੋ ਜਿਹੀ ਗੱਲ ਨਹੀਂ ਗੀ, ਪਰ ਸਾਡੇ ਕੋਲੇ ਪਾਣੀ ਘਟਦਾ ਜਾ ਰਿਹਾ। ਸਾਡੇ ਕੋਲ ਸਿੰਚਾਈ ਖਾਤਰ ਪਾਣੀ ਨਹੀਂ, ਕਿਉਂਕਿ ਪਾਣੀ ਜਿਹੜਾ ਧਰਤੀ ਦਾ ਪਾਣੀ, ਧਰਤੀ ਦੇ ਥੱਲੇ ਆ ਪਾਣੀ, ਇਹ ਪਾਣੀ ਪੀਣ ਯੋਗ ਹੈ। ਇਹ ਪਾਣੀ ਦਿਨੋਂ ਦਿਨ ਘਟਦਾ ਜਾ ਰਿਹਾ।
ਜੋ ਕਿ ਚਿੰਤਾ ਦਾ ਵਿਸ਼ਾ ਵੀ ਹੈ ਇੱਕ ਤਰੀਕੇ ਦਾ ਮੰਨ ਕੇ ਚੱਲੋ। ਸੋ ਇਹ ਪੀਣ ਵਾਲੇ ਪਾਣੀ ਨੂੰ ਆਪਾਂ ਵੱਧ ਤੋਂ ਵੱਧ ਬਚਾਈਏ। ਜੇ ਚਲੋ ਮੰਨ ਲਓ ਵੀ ਹੁਣ ਕਈ ਜਗ੍ਹਾ ਤੇ ਹੜ੍ਹ ਵੀ ਆ ਜਾਂਦੇ ਨੇ, ਕਈ ਲੋਕ ਫਿਰ ਬੇਤੁਕੀਆਂ ਗੱਲਾਂ ਕਰਨ ਲੱਗ ਜਾਂਦੇ ਵੀ ਦੇਖੋ ਜੀ, ਇਹ ਕਹਿੰਦੇ ਨੇ ਪਾਣੀ ਬਚਾਓ, ਪਾਣੀ ਬਚਾਓ, ਇੱਥੇ ਤਾਂ ਹੜ੍ਹ ਆ ਗਏ। ਹੜ੍ਹਾਂ ਦੇ ਪਾਣੀ ਨੂੰ ਆਪਾਂ ਪੀ ਨਹੀਂ ਨਾ ਸਕਦੇ। ਹੁਣ ਰਾਹਤ ਕਾਰਜ ਤਾਂ ਦੇਖੋ ਤੁਸੀਂ ਆਪਾਂ ਦੇਖਦੇ ਹੈਗੇ ਪਿੰਡੋਂ ਪਿੰਡੀ ਗੁਰੂ ਘਰਾਂ ਦੇ ਵਿੱਚੋਂ ਜਾਂ ਕਈ NGO ਸੇਵਾਵਾਂ ਲੈਂਦੀਆਂ ਨੇ ਇਸ ਕੰਮ ਦੀਆਂ, ਹੜ੍ਹ ਪੀੜਤਾਂ ਵਾਸਤੇ ਜਾਣੀ ਕਿ ਭੋਜਨ ਵੀ ਪਹੁੰਚਾਇਆ ਜਾਂਦਾ ਤੇ ਪਾਣੀ ਵੀ ਬਾਹਰੋਂ ਪਹੁੰਚਾਇਆ ਜਾਂਦਾ, ਕਿਉਂਕਿ ਪੀਣ ਵਾਲੇ ਪਾਣੀ ਦੀ ਦਿੱਕਤ ਜ਼ਿਆਦਾ ਆਉਂਦੀ ਹੈਗੀ। ਪਾਣੀ ਤਾਂ ਬਹੁਤ ਹੋ ਜਾਂਦਾ ਕਿ ਦੇਖੋ ਹੜ੍ਹਾਂ ਦਾ ਪਾਣੀ ਆਉਂਦਾ ਉਹਨੂੰ ਪਰ ਆਪਾਂ ਪੀ ਨਹੀਂ ਸਕਦੇ, ਕਿਉਂਕਿ ਉਹਦੇ ਵਿੱਚ ਕਈ ਤਰੀਕੇ ਦੀਆਂ ਉਹ ਨਾਲ ਮੰਨ ਕੇ ਚੱਲੋ ਵੀ ਬੈਕਟੀਰੀਆ ਨਾਲ ਹੀ ਲੈ ਕੇ ਆਉਂਦਾ, ਉਹਦੇ ਨਾਲ ਜਾਣੀ ਕਿ ਬਿਮਾਰੀਆਂ ਹੋਣ ਦਾ ਵੀ ਖਤਰਾ ਰਹਿੰਦਾ। ਸੋ ਇੰਨੀ ਕੁ ਮੈਨੂੰ ਉਮੀਦ ਹੈ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਫੋਲੋ ਕਰ ਲਵੋ, ਸ਼ੇਅਰ ਸਬਸਕ੍ਰਾਈਬ ਤੁਸੀਂ ਆਪਣੇ ਆਪ ਹੀ ਕਰ ਲਓ ਸਾਰਾ ਕੁਝ। ਧੰਨਵਾਦ।